ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਤ ਸਾਂਗ ਜੀ ਅਰਤੋਂ ਪਹਿਲਾਂ ਆਪਾਂ 35 ਪੌੜੀਆਂ ਜਪਦੀ ਸਾਹਿਬ ਦੀ ਸਰਵਣ ਕੀਤੀਆਂ 7ਵੀਂ ਪੌੜੀ ਆਪਾਂ ਸਰਵਣ ਕਰਦੇ ਹਾਂ ਆਓ ਮਨ ਬਿਰਤਿਆਂ ਇਕਾਗਰ ਕਰਕੇ ਬਾਣੇ ਸਰਵਣ ਕਰਦੇ ਹਾਂ ਜੀ ਗਿਆਨ ਕੰਨ ਮੈਂ ਗਿਆਨ ਪ੍ਰਚੰਡ ਤਿਤੈ ਨਾਦ ਵਿਨੋਦ ਕੋਡ ਆਨੰਦ ਤਾਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਗਿਆਨ ਖੰਡ ਵਿੱਚ ਗਿਆਨ ਦਾ ਜੋਰ ਹੈ ਪ੍ਰਚੰਡ ਹੈ ਬਹੁਤ ਜ਼ਿਆਦਾ ਪ੍ਰਚੰਡ ਹੋਇਆ ਰਹਿੰਦਾ ਹੈ ਔਰ ਉੱਥੇ ਹਰ ਬਲੇ ਨਾਦ ਕਈ ਤਰ੍ਹਾਂ ਦੇ ਨਾਦ ਵੱਜਦੇ ਨੇ ਵਿਨੋਦ ਖੁਸ਼ੀਆਂ ਖੇੜੇ ਤੇ ਅਨੰਦ ਦੀ ਅਵਸਥਾ ਬਣੀ ਰਹਿੰਦੀ ਹੈ ਸ਼ਰਮ ਖੰਡ ਕੀ ਬਾਣੀ ਰੂਪ ਸ਼ਰਮ ਖੰਡ ਦੀ ਜਿਹੜੀ ਬਾਣੀ ਹੈ ਬੋਲੀ ਹੈ ਔਰ ਰੂਪ ਹੈ অনুরূপ ਦੇ ਨਾਲ ਸਮਝਿਆ ਜਾ ਸਕਦਾ ਹੈ। ਸਰੂਪ ਦੇ ਨਾਲ ਸਮਝਿਆ ਜਾ ਸਕਦਾ ਜਿਦਾਂ ਚਿੱਤਰਾਂ ਦੇ ਵਰਣਨ ਹੁੰਦੇ ਨੇ, ਜਿਦਾਂ ਮੂਰਤੀਆਂ ਬਣਦੀਆਂ ਨੇ ਜਾਂ ਫੋਟੋਆਂ ਬਣਦੀਆਂ, ਉਸੇ ਤਰ੍ਹਾਂ ਹੀ ਉਹਨਾਂ ਦਾ ਚਿੱਤਰ ਦੇ ਵਿੱਚ ਵਰਣਨ ਹੁੰਦਾ। ਰੂਪ ਦੇ ਨਾਲ ਵਰਣਨ ਹੁੰਦਾ ਹੈ। ਦਿੱਥਾ ਘਾੜਤ ਘੜੀਏ ਬਹੁਤ ਅਨੂਪ ਤੇ ਕਈ ਤਰ੍ਹਾਂ ਦੀ ਘਾੜਤ ਉੱਥੇ ਘੜੀ ਜਾਂਦੀ ਹੈ। ਪਰਮਾਤਮਾ ਸਾਰੀ ਘਾੜਤ ਕਣ ਘੜਦਾ ਹੈ, ਬਣਾਉਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਕਈ ਤਰ੍ਹਾਂ ਦੀ ਘਾੜ ਤੋਂ ਉੱਥੇ ਘੜੀ ਜਾਂਦੀ ਹੈ ਜੀ ਅਨੂਪ ਬੜੀ ਸੁੰਦਰਤਾ ਵਾਲੀ ਤਾਂ ਕਿਆਂ ਗੱਲਾਂ ਕਤਿਆਂ ਨਾ ਜਾਏ ਉਹ ਗੱਲਾਂ ਜਿਹੜੀਆਂ ਉਹ ਸਾਰਾ ਗਿਆਨ ਜਿਹੜਾ ਉਹ ਬੋਲਣ ਵਿੱਚ ਨਹੀਂ ਆਉਂਦਾ ਕਿਉਂਕਿ ਬਾਣੀ ਉਹਦੀ ਸਰੂਪ ਹੈ ਸੁੰਦਰਤਾ ਹੈ ਇਸ ਕਰਕੇ ਉਸ ਨੂੰ ਬਿਆਨ ਕਰਕੇ ਨਹੀਂ ਦੱਸਿਆ ਜਾ ਸਕਦਾ ਜੇ ਕੋ ਕਹੇ ਪੀਛਾ ਪਸਤਾਏ ਵਿਆਨ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਜੋ ਉਹ ਨੂੰ ਆਖੇਗਾ ਦੱਸੇਗਾ ਤੇ ਮਹਾਰਾਜ ਜੀ ਕਹਿੰਦੇ ਫਿਰ ਪਸਤਾਉਣਾ ਪਏਗਾ ਸਿੱਤਾਂ ਘੜੀਏ ਸੁਰਤ ਮਤ ਮਨ ਬੁੱਧ ਉੱਥੇ ਘੜੀਆਂ ਜਾਂਦੀਆਂ ਹਨ ਮਹਾਰਾਜ ਜੀ ਕਹਿੰਦੇ ਨੇ ਸੁਰਤ ਘੜੀ ਜਾਂਦੀ ਹੈ ਜਿਹੜੇ ਸੁਰਤवान पुरुष ਨੇ ਉਹਨਾਂ ਦੀ ਸੁਰਤ ਜਾ ਕੇ ਉੱਥੇ ਘੜੀ ਜਾਂਦੀ ਹੈ ਸੁਰਤ ਵਿੱਚ ਨਿਖਾਰ ਆਉਂਦਾ ਹੈ ਸਤਗੁਰ ਕਹਿੰਦੇ ਮਤ ਘੜੀ ਜਾਂਦੀ ਹੈ ਮਤ ਉੱਥੇ ਸਮਤ ਬਣ ਜਾਂਦੀ ਹੈ ਜਾ ਕੇ ਸਾਧ ਸੰਗਤ ਜੀ ਕਿਉਂਕਿ ਪਹਿਲਾਂ ਜਿਹੜੀ ਹੈ ਮਤ ਹਕਮਤ ਵਿੱਚ ਹੁੰਦੀ ਹੈ ਕਮਤ ਵਿੱਚ ਧਿਆਨ ਹੁੰਦਾ ਮਨੁਕਦਾ ਪਰ ਜਦੋਂ ਉੱਥੇ ਪਹੁੰਚਦੇ ਹਨ ਤੇ ਉੱਥੇ ਗਿਆਨਵਾਨ ਪੁਰਸਾਂ ਨੂੰ ਮਤ ਜਿਹੜੀ ਹੈ ਸਮਤ ਬਣ ਕੇ ਪ੍ਰਗਟ ਹੁੰਦੀ ਹੈ ਮਨ ਬੁੱਧ ਮਨ ਵਿੱਚ ਬੁੱਧ ਦਾ ਪ੍ਰਗਾਸ ਹੋ ਜਾਂਦਾ ਮਨ ਜਿਹੜਾ ਹੈ ਬੁੱਧੀਵਾਨ ਬਣ ਜਾਂਦਾ ਬੜਾ ਹੀ ਚਤੁਰ ਬਣ ਜਾਂਦਾ ਬੜਾ ਸੁਜਾਨ ਬਣ ਜਾਂਦਾ ਹੈ ਤਿੱਥੇ ਘੜੀਏ ਸੁਰਾਂ ਸਿੱਧਾਂ ਕੇਸ ਦੇ 16 ਬਹੁਤ ਵੱਡੇ ਵੱਡੇ ਦੇਵਤੇ ਤੇ ਬੜੇ ਸੂਰ ਬੀਰ ਉਹਨਾਂ ਦੀ ਸੋਧ ਉਹਨਾਂ ਦਾ ਗਿਆਨ ਉਹਨਾਂ ਨੂੰ ਸੋਝੀ ਆਉਂਦੀ ਹੈ ਉੱਥੇ ਪਹੁੰਚ ਕੇ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਕਰਮਖੰਡ ਦੀ ਬਾਣੀ ਜਿਹੜੀ ਆ ਉਹ ਜੋਰ ਹੈ ਇਹ ਚੌਥਾ ਕੰਡ ਹੈ ਸਾਧ ਸੰਗਤ ਜੀ ਇਹਦੀ ਆਵਾਜ਼ ਜਿਹੜੀ ਹੈ ਬੋਲੀ ਜਿਹੜੀ ਆ ਉਹ ਜੋਰ ਦੀ ਬੋਲੀ ਹੈ ਉੱਥੇ ਮਹਾਰਾਜ ਜੀ ਕਹਿੰਦੇ ਆ ਜੋਰ ਤਾਕਤ ਤੋਂ ਮੇਨਾ ਕੁਝ ਵੀ ਨਹੀਂ ਹੋ ਉੱਥੇ ਤਾਕਤ ਤੇ ਤਾਕਤ ਹੈ ਸਵਾਗਤ ਭਰੀ ਹੋਈ ਹੈ ਭਰਪੂਰ ਹੈ ਤਿੱਥੇ ਯੋਧ ਮਹਾਬਲ ਸੂਰ ਉਥੇ بڑے بڑے ਯੋਧੇ بڑے بڑے ਬਲਵਾਨ ਮਹਾਬਲੀ ਸੂਰਮੇ ਜਿਹੜੇ ਹਨ ਉਥੇ ਪਹੁੰਚਦੇ ਹਨ تنਮੇ ਰਾਮ ਰਹਾ ਭਰਪੂਰ ਜਿੱਥੇ ਕਿ ਉਹਨਾਂ ਦੇ ਅੰਦਰ ਰਾਮ ਭਰਪੂਰ ਹੈ ਉਹਨਾਂ ਦੇ ਮਨ ਵਿੱਚ ਵੀ ਤੇ ਉਹਨਾਂ ਦੇ ਤਨ ਵਿੱਚ ਵੀ ਰੋਮ ਪਰਮੇਸ਼ਰ ਭਰਪੂਰ ਰਹਦਾ ਪਾਉ ਹਰ ਵੇਲੇ ਉਹ ਪਰਮੇਸ਼ਰ ਦੇ ਨਾਲ ਜੁੜੇ ਰਹਿੰਦੇ ਹਨ ਸੇਤਾ ਸੇਤਾ ਮਹਿਮਾ ਮਾਨੇ ਉੱਥੇ ਮਹਾਰਾਜ ਜੀ ਕਹਿੰਦੇ ਉਹਨਾਂ ਗੁਰਮੁਖਾਂ ਨੇ ਆਪਣੇ ਮਨ ਨੂੰ ਪਰਮਾਤਮਾ ਦੀ ਵਡਿਆਈ ਵਿੱਚ ਸੇਤਾ ਹੋਇਆ ਜੋੜਿਆ ਹੋਇਆ ਹੈ ਤਾਂ ਕਿ ਰੂਪ ਨਾ ਕਥਨ ਜਾਵੇ ਉਹਨਾਂ ਦੇ ਰੂਪ ਜਿਹੜੇ ਹਨ ਉਹਨਾਂ ਦੀ ਸੁੰਦਰਤਾ ਬਿਆਨ ਤੋਂ ਪਰੇ ਹੈ ਨਾਉ ਮਰ ਨਾ ਠੱਗੇ ਜਾਏ ਜਿੰਦ ਕੇ ਰਾਮ ਵਸੈ ਮਨ ਮਾਏ ਨਾਉ ਮਰਦੇ ਹਨ ਤੇ ਨਾ ਹੀ ਠੱਗੇ ਜਾਂਦੇ ਹਨ ਠੱਗੇ ਜਾਏ ਦਾ ਦੋ ਅਰਥ ਨੇ ਇੱਕ ਤਾਂ ਉਹ ਚੱਕੇ ਜਾਂਦੇ ਕੋਈ ਚੱਕ ਲਵੇ ਜਿਵੇਂ ਉਹਨਾਂ ਨੂੰ ਇੱਕ ਠੱਗੇ ਜਾਣਾ ਉਹਨਾਂ ਨੂੰ ਧੋਖਾ ਉਹਨਾਂ ਨੂੰ ਠੱਗੀ ਹੋ ਜਾਣੀ ਮਹਾਰਾਜ ਕਹਿੰਦੇ ਜੋ ਪਰਮਾਤਮਾ ਨਾਲ ਜੁੜ ਜਾਂਦੇ ਹਨ ਉਹਨਾਂ ਨਾਲ ਕੋਈ ਠੱਗੇ ਨਹੀਂ ਕਰ ਸਕਦਾ ਕਿਉਂਕਿ ਉਹ ਤੇ ਜਾਣੀ ਜਾਣ ਹਨ ਉਹ ਤੇ ਅੰਦਰ ਜਮੇ ਹਨ ਉਹਨਾਂ ਨੂੰ ਤੇ ਸਭ ਪਤਾ ਹੈ ਮਹਾਰਾਜ ਜੀ ਕਹਿੰਦੇ ਤਾਂ ਕੋ ਧੋਖਾ ਕਹਾਂ ਵਿਆਪਿਆ ਯਾਂ ਕੋ ਓਟ ਤੁਹਾਰੀ ਹਰ ਵਿਸਰਤ ਸਦਖਵਾਰੀ ਪਰਮਾਤਮਾ ਨੂੰ ਭੁੱਲ ਕੇ ਹੀ ਜੀਉ ਖਵਾਰ ਹੁੰਦਾ ਜੋ ਪਰਮਾਤਮਾ ਨੂੰ ਚੇਤੇ ਰੱਖਦਾ ਉਹਨੂੰ ਕਦੇ ਧੋਖਾ ਨਹੀਂ ਵਿਆਪਦਾ ਕੋਈ ਉਹਦੇ ਨਾਲ ਧੋਖਾ ਨਹੀਂ ਕਰ ਸਕਦਾ ਕਿਉਂਕਿ ਉਹਨੂੰ ਸਾਰੀ ਸੋਝੀ ਹੈ ਪਰਮਾਤਮਾ ਦਾ ਓਟ ਆਸਰਾ ਹੈ ਤੇ ਸਤਗੁਰ ਸੱਚੇ ਪਾਤਸ਼ਾਹ ਕਹਿੰਦੇ ਜੋ ਮਰਦੇ ਵੀ ਨਹੀਂ ਤੇ ਠੱਗੇ ਨਹੀਂ ਜਾਂਦੇ ਜਿਨ੍ਹਾਂ ਦੇ ਅੰਦਰ ਰਾਮ ਵਸਦਾ ਪਰਮਾਤਮਾ ਵਸਦਾ ਜਿਨ੍ਹਾਂ ਦਾ ਮਨ ਵਾਹਿਗੁਰੂ ਨਾਲ ਜੁੜਿਆ ਜਾਂਦਾ ਜੁੜ ਗਿਆ ਦੇਖੋ ਕਿੰਨੀ ਵੱਡੀ ਗੱਲ ਆਪਾਂ ਤਾਂ ਕਹਿੰਦੇ ਵੀ ਸਾਰਿਆਂ ਨੇ ਮਰਨਾ ਹੀ ਆ ਪਰ ਇੱਥੇ ਤੇ ਮਹਾਰਾ ਨੇ ਸਾਫ਼ ਲਿਖਿਆ ਨਾਉ ਮਰ ਨਾ ਠੱਗੇ ਜਾਈ ਮਰਦੇ ਵੀ ਨਹੀਂ ਤੇ ਠੱਗੇ ਵੀ ਨਹੀਂ ਜਾਂਦੇ ਇਹਦਾ ਸਿੱਧਾ ਜਿਹਾ ਅਰਥ ਹੈ ਕਿ ਭਾਈ ਮੌਤ ਨਹੀਂ ਆਉਂਦੀ ਉਹ ਮਰਦੇ ਨਹੀਂ ਆਮੇ ਸਰੀਰਿਕ ਗਣੋ ਤੇ ਭਾਵੇਂ ਮਨ ਦੇ ਗਣ ਲਓ ਜੋ ਮਰਜੀ ਗਣ ਲਓ ਮੌਤ ਨੂੰ ਮਾਰੇ ਨੇ ਇਨਕਾਰ ਕਰ ਦਿੱਤਾ ਜੋ ਪਰਮੇਸ਼ਰ ਦੇ ਪਿਆਰੇ ਹਨ ਉਹ ਸਦਾ ਸਦਾ ਜਨ ਜੀਵਨ ਦੇ ਜੋ ਹਰ ਚਰਣੇ ਚਿਤ ਲਾਏ ਭਾਵੇਂ ਅਰਥ ਨੂੰ ਜਿੱਦਾਂ ਮਰਜੀ ਲੈ ਕੇ ਜਾਓ ਪਰ ਜਿਹੜੇ ਗੁਰੂ ਸਾਹਿਬ ਦੀ ਬਾਣੀ ਹੈ ਇਹ ਮਿੱਥਿਆ ਨਹੀਂ ਹੈ ਸਾਧ ਸੰਗਤ ਇਹ ਬੜੀ ਸੱਚ ਬਾਣੀ ਹੈ ਇਸ ਕਰਕੇ ਧੁਰ ਕੀ ਬਾਣੀ ਆਈ ਤਨ ਸਭ ਲੈ ਚੰਦ ਮਟਾਈ ਗੁਰੂ ਦੇ ਬਚਨਾਂ ਨੂੰ ਸਤ ਕਰਕੇ ਜਾਨੋ ਕਿਉਂਕਿ ਜੋ ਜਸਤਰਾਂ ਦਾ ਜਾਣਦਾ ਸਮਝਦਾ ਹੈ ਉਸੇ ਤਰ੍ਹਾਂ ਦੀ ਗੱਲ ਉਹਦੇ ਨਾਲ ਵਾਪਰਦੀ ਹੈ ਜਿਸ ਤਰ੍ਹਾਂ ਸਮਝੋਗੇ ਜੇ ਸਮਝੋਗੇ ਮੌਤ ਨਹੀਂ ਆਉਂਦੀ ਤੇ ਇਹ ਪੂਰਾ ਸੱਚੋ ਕਿੰਨੇ ਵਿੜੇਗਾ ਸਾਡੇ ਨਾਲ ਕਿਉਂਕਿ ਸਾਡਾ ਵੀ ਜੀਵਨ ਚੱਲ ਰਿਹਾ ਜਦੋਂ ਅਸੀਂ ਸਮਝਾਂਗੇ ਕਿ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ ਉਹ ਸਦਾ ਸਦਾ ਜਨ ਜੀਉਂਦੇ ਜੋ ਹਰ ਚਰਣੇ ਚਿਤਲਾਏ ਜੀਵਤ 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 ਰਹੋ ਰਾਮ ਰਸਾਇਣ ਨਿਤ ਉੱਠ ਪਿਓ ਗੁਰਬਾਣੀ ਵਿੱਚ ਕਿੰਨੇ ਕੁ ਫਰਮਾਨ ਨੇ ਗੁਰੂ ਸਾਹਿਬ ਨੇ ਬਚਨ ਕੀਤੇ ਨੇ ਅਮਰ ਭਏ ਅਮਰਾ ਪਦ ਪਾਇਆ ਸਾਧ ਸੰਗ ਨਾਨਕ ਹਰਿ ਧਾਇਆ ਅਮਰ ਹੋ ਜਾਣਾ ਅ ਮਰ ਮੌਤ ਤੋਂ ਰਹਿਤ ਹੋ ਜਾਣਾ ਹੁਣ ਕਈ ਵਾਰੀ ਆਪਾਂ ਸੋਚਦੇ ਆਂ ਵੀ ਉਹ ਚਲੇ ਗਏ ਕਿੱਥੇ ਗਏ ਉਹ ਸਾਨੂੰ ਦਿਖਦੇ ਨਹੀਂ ਕਿਵੇਂ ਮਰ ਸਕਦੇ ਨੇ ਗੁਰਨਾਨਕ ਦੇਵ ਸਾਹਿਬ ਮਹਾਰਾਜ ਕਿਵੇਂ ਮਰ ਸਕਦੇ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਿਵੇਂ ਮਰ ਸਕਦੇ ਗੁਰੂ ਦੇ ਪਿਆਰੇ ਨੌਮ ਜੋਪਨ ਵਾਲੇ ਪੁਰਸ਼ ਨਹੀਂ ਮਰਦੇ ਕਦੇ ਨਹੀਂ ਮਰਦੇ ਉਹ ਸਦਾ ਜਿਉਂਦੇ ਨੇ ਹਾਂ ਸਾਡੀ ਦ੍ਰਿਸ਼ਟੀ ਵਿੱਚ ਨਹੀਂ ਆਉਂਦੇ ਸਾਨੂੰ ਦਿਖਾਈ ਨਹੀਂ ਦਿੰਦੇ ਇਸ ਕਰਕੇ ਸਦਾ ਹੀ ਇਹ ਜਾਣੋ ਕਿ ਸਾਡੇ ਨਾਲ ਹਨ ਸਾਡੇ ਕੋਲ ਨੇ ਜਦੋਂ ਅਸੀਂ ਯਾਦ ਕਰਦੇ ਹਾਂ ਉਹ ਸਾਡੇ ਨੇੜੇ ਨੇ ਉਹ ਰਬ ਦਾ ਰੂਪ ਨੇ ਮੌਤ ਤੇ ਕਾਲ ਉਹਨਾਂ ਨੂੰ ਨਹੀਂ ਵਿਆਪਦਾ ਜੋ ਪਰਮੇਸ਼ਰ ਨੂੰ ਚੇਤੇ ਰੱਖਦਾ ਚੇਤੇ ਕਰਦਾ ਸਿਮਰਦਾ ਤੇ ਮਹਾਰਾਜ ਕਹਿੰਦੇ ਉਹਨੂੰ ਵੀ ਕਾਲ ਨਹੀਂ ਵਿਆਪਦਾ ਪੰਜ ਦੂਤ ਤਦ ਵੱਸ ਕੇ ਤੇ ਕਾਲ ਕੰਟਕ ਮਾਰੇ ਇਹ ਮੌਤ ਦਾ ਜਿਹੜਾ ਤਿੱਸਾ ਖਤਮ ਹੈ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨਾਉ ਮਰੇ ਨਾ ਠਾਗੇ ਜਾਹੇ ਜਿਨ ਕਾ ਰਾਮ ਵਸੈ ਮਨ ਮਾਹੇ ਨਾਉ ਮਰਦੇ ਨੇ ਨਾ ਕੋਈ ਠੱਗੀ ਉਹਨਾਂ ਨਾਲ ਹੋ ਸਕਦੀ ਆ ਧੋਖਾ ਹੋ ਸਕਦਾ ਪ੍ਰੇਵ ਹੋ ਸਕਦਾ ਜਿਨਾਂ ਦੇ ਅੰਦਰ ਵਾਹਿਗੁਰੂ ਪਿਆਰਾ ਪਰਮੇਸ਼ਰ ਵਸਦਾ ਹੈ ਤਿੱਥੇ ਭਗਤ ਵਸੈ ਕੇ ਲੋਕ ਅਨ ਸੱਚਾ ਮਨ ਸੋਏ ਭਗਤਾਂ ਦੇ ਲੋਕ ਬਸਦੇ ਨੇ ਕਈ ਲੋਕ ਬਸਦੇ ਨੇ ਕਿੰਨੇ ਭਗਤ ਨੇ ਜਿਨ੍ਹਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ ਹੈ ਜੋ ਕਰ ਰਹੇ ਨੇ ਪਿੱਛੇ ਕਰਕੇ ਗਏ ਨੇ ਉਹ ਸਾਰੇ ਭਗਤ ਉੱਥੇ ਮੌਜੂਦ ਨੇ ਗੁਰੂ ਸਾਹਿਬ ਨੇ ਇੱਥੇ ਲਿਖਿਆ ਦੇਖੋ ਬਾਣੀ ਤੇ ਮਹਾਰਗੰਤਿ ਤੇvartheta ਵਸਦਾ ਵਸਾ ਦੇ ਲੋਇ ਕੈ ਲੋਇ ਕਿੰਨੇ ਲੋਕ ਇੱਕ ਦੋਨੇ ਜਿਤਨਾ ਇਹ ਮਿਰਤ ਲੋਕ ਹੈ ਸਾਡਾ ਇੱਕ ਲੋਕ ਆ ਦੇਖੋ ਇਹ ਵੀ ਕਿੰਨਾ ਵੱਡਾ ਜਿਵੇਂ ਆਪਾਂ ਦੇਖੀਏ ਕਿੰਨੇ ਦੇਸ਼ ਨੇ ਦੇ ਵਿੱਚ ਹਨ ਕਿੰਨੇ ਗਿਣਤੀ ਹੈ ਕਿੰਨੇ ਮਨੁੱਖ ਕਿੰਨੇ ਜੀਵ ਜੰਤੂ ਤੇ ਪ੍ਰਾਣੀ ਨੇ ਉਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਭਗਤਾਂ ਦੇ ਲੋਕ ਕਈ ਲੋਕ ਉੱਥੇ ਵਾਸਾ ਕਰਦੇ ਨੇ ਜਿਨ੍ਹਾਂ ਦੇ ਵਿੱਚ ਤਿੱਥੈ ਭਗਤ ਵਸੈ ਉੱਥੇ ਭਗਤ ਵਸਦੇ ਹਨ ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਰੇ ਆਨੰਦ ਸੱਚਾ ਮਨ ਸੋਏ ਉਹਨਾਂ ਦੇ ਮਨ ਵਿੱਚ ਸੱਚਾ ਪਰਮਾਤਮਾ ਵਸਿਆ ਹੋਇਆ ਹੈ ਉਹਨੂੰ ਚੇਤੇ ਕਰਕੇ ਆਨੰਦ ਕਰ ਰਹੇ ਹਨ ਸੱਚੇ ਖੰਡ ਵਸਦਾ ਨਰੰਕਰ ਕਰ ਕਰ ਵੇਖ ਨਦਰ ਨਿਹਾਲ ਸੱਚ ਖੰਡ ਦੇ ਵਿੱਚ ਪਹਿਵਾ ਖੰਡ ਸਾਸੰਗਿ ਸੱਚ ਖੰਡ ਇੱਥੇ ਪਰਮੇਸ਼ਰ ਆਪ ਵਸਦਾ ਤੇ ਸਾਰਿਆਂ ਉੱਤੇ ਆਪਣੀ ਨਜ਼ਰ ਕਰ ਕਰਕੇ ਉਹਨਾਂ ਨੂੰ ਨਿਹਾਲ ਕਰ ਰਿਹਾ ਸਾਰਿਆਂ ਤੇ ਆਪਣੀ ਮਿਹਰ ਭਰੀ ਦ੍ਰਿਸ਼ਟੀ ਕਰ ਰਿਹਾ ਪਰਮਾਤਮਾ ਦੀ ਦ੍ਰਿਸ਼ਟੀ ਐਸੀ ਹੈ ਤਿਰਪਾ ਕਟੋਖ ਅਵਲੋਕਨ ਕਿਨੋ ਦਾਸ ਕਾ ਦੁਖ ਵਿਦਾਰੇਓ ਕਿ ਜਿਨ੍ਹਾਂ ਨੂੰ ਆਪਣੀ ਨਜ਼ਰ ਵਲ ਇੱਕ ਵਾਰੀ ਟਕ ਲੈਦਾ ਆਪਣੇ ਨਜ਼ਰ ਦੇ ਨਾਲ ਮਿਹਰਬਰੀ ਦ੍ਰਿਸ਼ਟੀ ਦੇ ਨਾਲ ਉਹਨਾਂ ਦੇ ਸਾਰੇ ਦੁੱਖ ਮਹਾਰਾਜ ਜੀ ਦੂਰ ਕਰ ਦਿੰਦੇ ਨੇ ਐਸ ਕਰਕੇ ਸਤਿਗੁਰੂ ਕਹਿੰਦੇ ਉਹ ਪਰਮੇਸ਼ਰ ਜੀ ਸੱਚਖੰਡ ਵਿੱਚ ਰਹਿੰਦੇ ਨੇ ਵਸਦੇ ਨੇ ਉੱਥੇ ਮਹਾਰਾਜ ਜੀ ਇੱਥੇ ਸਾਰਿਆਂ ਨੂੰ ਦੇਖਦੇ ਨੇ ਤੱਕਦੇ ਨੇ ਆਪਣੀ ਮਿਹਰਬਰੀ ਨਿਗਾਹ ਦੇ ਨਾਲ ਤੇ ਸਾਰਿਆਂ ਨੂੰ ਨਿਹਾਲ ਕਰ ਰਹੇ ਨੇ ਆਪਣੀ ਨਦਰ ਵਕੀਸ ਕਰਕੇ ਤਿੱਥਾ ਖੰਡ ਮੰਡਲ ਪ੍ਰਭਾਂਡੋ ਤਿਤ ਕੋ ਕਥਾ ਤਯੰਤਨ ਅਯੰਤ ਉੱਥੇ ਜਿੱਥੇ ਸੱਚਖੰਡ ਹੈ ਇਹ ਉੱਥੋਂ ਦੀ ਗੱਲ ਹੋ ਰਹੀ ਹੈ ਸੱਚਖੰਡ ਪਰਮਾਤਮਾ ਦੇ ਅਧੀਨ ਉੱਥੇ ਪਰਮਾਤਮਾ ਦੇ ਅਧੀਨ ਕਿੰਨੇ ਖੰਡ ਤੇ ਬ੍ਰਹਮੰਡ ਨੇ ਕੋਟ ਬ੍ਰਹਮੰਡ ਕੋ ठाकुर ਸੁਆਮੀ ਸਰਬ ਜੀਆਂ ਦਾ ਦਾਤਾ ਰੇ ਪ੍ਰਤ ਪਾਲੈ ਨਿਤ ਸਾਰ ਸੰਭਾਲੈ ਇੱਕ ਗੁੰਨੇ ਮੂਰਖ ਜਾਤਾ ਰੇ ਗੁਰੂ ਸਾਹਿਬ ਕੰਦੇ ਕਰੋੜਾਂ ਹੀ ਬ੍ਰਹਮੰਡ ਤੇ ਖੰਡ ਜਿਹੜੇ ਨੇ ਉਹ ਉੱਥੇ ਹਨ ਪਰਮਾਤਮਾ ਦੇ ਅਧੀਨ ਵੱਸਦੇ ਨੇ ਤੇ ਪਰਮਾਤਮਾ ਸਾਰਿਆਂ ਦੀ ਉੱਥੇ ਪਰਤਪਾਲਣਾ ਕਰਦਾ ਸਾਰਿਆਂ ਨੂੰ ਦੇਖਦਾ ਪਿਆ ਤੱਕਦਾ ਪਿਆ ਹੈ ਜੇ ਕੋ ਕਥ ਤਯੰਤ ਨਯੰਤ ਕਿੰਨੇ ਕਖੰਡ ਤੇ ਮੰਡਲ ਪ੍ਰਬੰਧਨ ਹੁਣ ਜਿੰਨੇ ਤਾਰੇ ਨੇ ਇਹ ਵੀ ਖੰਡਾ ਮੰਡਲਾਂ ਵਿੱਚ ਆਉਂਦੇ ਜਿਹੜੇ ਘੁੰਮਦੇ ਨੇ ਮੰਡਲ ਦਾ ਭਾਵ ਹੈ ਜਿਹੜੇ ਗੇੜਾ ਲਾਉਂਦੇ ਨੇ ਉਹ ਜਿਹੜੇ ਗੇੜਾ ਲਾਉਣ ਵਾਲੇ ਹੁਣ ਸੂਰਜ ਹੈ ਵੀ ਗੇੜਾ ਲਾਉਂਦਾ ਪਿਆ ਚੰ드ਰਮਾ ਵੀ ਗੇੜਾ ਲਾਉਂਦੇ ਪਏ ਉਹ ਤਾਰੇ ਵੀ ਉਹ ਵੀ ਸਤਾਰੇ ਜਿਹੜੇ ਜਿੰਨੇ ਵੀ ਉਹ ਘੁੰਮਦੇ ਫਿਰ ਆਪਣੇ ਆਪਣੇ ਹੌਨ ਤੇ ਸੂਰਜ ਘੁੰਮਦਾ ਪਿਆ ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਪ੍ਰਮਾਤਮਾ ਉਹ ਅਕਾਲ ਪੁਰਖ ਇੱਕ ਅਕਸਰ ਹੈ ਬਾਕੀ ਤੇ ਸਭ ਕੁਝ ਘੁੰਮਦਾ ਪਿਆ ਸਭ ਕੁਝ ਚੱਲਦਾ ਪਿਆ ਨਿਸ ਦਿਨ ਰਾਤ ਦਿਨ ਤਿੱਥੇ ਵਾਰ ਇਹ ਸਭ ਚੱਲਦੇ ਪਏ ਨੇ ਕੋਈ ਠਹਿਰ ਨਹੀਂ ਠਿਰ ਤੇ ਪ੍ਰਮਾਤਮਾ ਆਪ ਹੈ ਯਾ ਠਿਰ ਪਰਮੇਸ਼ਰ ਦੀ ਬੰਦਗੀ ਕਰਨ ਵਾਲਾ ਹੈ ਇਸ ਕਰਕੇ ਮਹਾਰਾਜ ਇਹ ਕਹਿੰਦੇ ਜੇ ਕੋ ਕਥਾ ਤਾਂ ਅੰਤ ਨਾ ਅੰਤ ਜੇ ਕੋ ਕਹਿਣ ਦਾ ਯਤਨ ਕਰੇ ਤਾਂ ਫਿਰ ਕੋਈ ਇਹਨਾਂ ਗੱਲਾਂ ਦਾ ਅੰਤ ਨਹੀਂ ਆਉਂਦਾ। ਜਿਵੇਂ ਲੋਲੂ ਆਕਾਰ ਜਿਉਂ-ਜੋ ਕੁਮਤਿ ਵਤਿਓਂ ਕੋਰ ਛੋਟੇ ਤੋਂ ਵੱਡਾ ਵੱਡੇ ਤੋਂ ਹੋਰ ਵੱਡਾ। ਲੋ ਲੋ ਦਾ ਭਾਅ ਹੈ। ਛੋਟੇ ਤੋਂ ਵੱਡਾ ਵੱਡੇ ਤੋਂ ਹੋਰ ਵੱਡਾ ਵੱਡੇ ਤੋਂ ਹੋਰ ਵੱਡਾ ਇਸ ਤਰ੍ਹਾਂ ਦੇ ਆਕਾਰ ਨੇ ਜਿਨ੍ਹਾਂ ਵੀ ਸਾਰੇ ਚਾਨਣ ਹੈ। ਲੋ ਨਾਮ ਚਾਨਣ ਦਾ ਵੀ ਪ੍ਰਕਾਸ਼ਮਾਨ ਜਿੱਥੇ ਪ੍ਰਕਾਸ਼ਮਾਨ ਆਕਾਰ ਨੇ ਸਾਰੇ ਆਕਾਰਾਂ ਵਿੱਚ ਪ੍ਰਕਾਸ਼ ਹੈ ਉਹ ਪ੍ਰਕਾਸ਼ਮਾਨ ਆਕਾਰ ਹਨ ਮਹਾਰਾਜ ਜੀ ਕਹਿੰਦੇ ਜਿਹੜੇ ਚਮਕਣ ਵਾਲੇ ਚਮਕਰ ਵਾਲੇ ਬਹੁਤ ਸਾਰੇ ਆਕਾਰ ਹਨ ਜਿਉਂ-ਜਿਉਂ ਹੁਕਮ ਤੇ ਮੈਂ ਤੇ ਵਕਾਰ ਜਿਉਂ-ਜਿਉਂ ਪ੍ਰਮਾਤਮਾ ਦਾ ਹੁਕਮ ਆਉਂਦਾ ਤਿਉਂ-ਤਿਉਂ ਹੀ ਕਾਰ ਜਿਹੜਾ ਹਰ ਜੀਵ ਕਰ ਰਿਹਾ ਹਰ ਆਕਾਰ ਹਰ ਲੋਗ ਹਰ ਖੰਡ ਹਰ ਮੰਡਲ ਹਰ ਵਰਮੰਡ ਹਰ ਥਾਂ ਤੇ ਉਹੀ ਕਾਰ ਹੋ ਰਹੀ ਹੈ ਜੋ ਪ੍ਰਮਾਤਮਾ ਦਾ ਹੁਕਮ ਜੋ ਜੋ ਪਰਮਾਤਮਾ ਨੂੰ ਭਾਉਂਦੀ ਹੈ ਜਿਦ ਤਾ ਪਰਮਾਤਮਾ ਉਹਨਾਂ ਨੂੰ ਚਲਾ ਰਿਹਾ ਹੈ ਉਸ ਤਰਾਈਓ ਸਾਰੇ ਚੱਲ ਰਹੇ ਹਨ ਵੇਖੇ ਵਿਗਸ ਕਰ ਵਿਚਾਰ ਵੇਖਦਾ ਹੈ ਤੇ ਵਿਗਸਦਾ ਹੈ ਵਿਚਾਰ ਕਰ ਕਰਕੇ ਆਪਣਾ ਕੀਤਾ ਆਪੇ ਜਾਣ ਪਰਮਾਤਮਾ ਆਪਣੇ ਕਿਤੇ ਹੋਏ ਨੂੰ ਆਪੇ ਦੇਖ ਰਿਹਾ ਤੱਕ ਰਿਹਾ ਤੇ ਤੱਕ ਤੱਕ ਕੇ ਮਹਾਰਾਜ ਕਹਿੰਦੇ ਖੁਸ਼ ਹੋ ਰਿਹਾ ਆਪਣੇ ਕੁਦਰਤ ਨੂੰ ਆਪੇ ਬਣਾ ਕੇ ਆਪਣੀ ਰਚਨਾ ਨੂੰ ਰਚਾ ਕੇ ਆਪ ਹੀ ਦੇਖ ਕੇ ਵਾਹਿਗੁਰੂ ਜੀ ਖੁਸ਼ ਹੋ ਰਹੇ ਨੇ ਪ੍ਰਸਨ ਹੋ ਰਹੇ ਹਨ ਨਾਨਕ ਕਥਨ ਕਰਦਾ ਸਾਰ ਤੇ ਜਦੋਂ ਜਿਹੜਾ ਕੋਈ ਗੁਰਮੁਖ ਜਨ ਜਿਗਿਆਸੂ ਉੱਥੇ ਪਹੁੰਚਦਾ ਹੈ ਜਾਂ ਉਸ ਸੰਸਥਾ ਦੇ ਵਿੱਚ ਜਾ ਕੇ ਵਿਚਾਰ ਕਰਦਾ ਤੇ ਮਹਾਰਾਜ ਜੀ ਕਹਿੰਦੇ ਹਨ ਕਿ ਭਾਈ ਇਹ ਸਾਰਾ ਕੁਝ ਬਿਆਨ ਕਰਨਾ ਬੜਾ ਔਖਾ ਹੋ ਜਾਂਦਾ ਹੈ ਇਸ ਤਰ੍ਹਾਂ ਔਖਾ ਹੋ ਜਾਂਦਾ ਜਿਵੇਂ ਲੋਹੇ ਨੂੰ ਚਬਣਾ ਔਖਾ ਹੁੰਦਾ ਹੈ ਪਰ ਲੋਸ ਸਾਰ ਇਹਦਾ ਭਾਵ ਹੈ ਸਾਰ ਕਹਿੰਦੇ ਲੋਹੇ ਨੂੰ ਜਿਵੇਂ ਲੋਹੇ ਨੂੰ ਕੋਈ ਖਾਣਾ ਚਾਵੇ ਤੇ ਖਾਣਾ ਔਖਾ ਹੈ ਕਿਉਂਕਿ ਖਾ ਨਹੀਂ ਸਕਦਾ ਲੋਹੇ ਨੂੰ ਕਰੜਾ ਬੋਤ ਹੁੰਦਾ ਐਸੇ ਕਰਕੇ ਮਹਾਰਾਜ ਇਹ ਕਹਿੰਦੇ ਆ ਕਿ ਜੇ ਕੋਈ ਗੁਰਮੁਖ ਜੁਗਿਆਸੂ ਜਾਂ ਸਿਮਰਨ ਕਰਨ ਵਾਲਾ ਪੁਰਸ਼ ਉਸ ਤੇ ਪਹੁੰਚ ਜਾਂਦਾ ਉਸ ਅਸਥਾਨ ਦਾ ਜਿਹੜਾ ਅਨੁਭਵ ਕਰਦਾ ਤੇ ਫਿਰ ਉਹਨੂੰ ਬਿਆਨ ਨਹੀਂ ਕਰ ਸਕਦਾ ਕਹਿ ਨਹੀਂ ਸਕਦਾ ਜਿਸ ਤਰ੍ਹਾਂ ਲੋਹੇ ਨੂੰ ਚਬਾਇਆ ਨਹੀਂ ਜਾ ਸਕਦਾ ਉਸੇ ਤਰ੍ਹਾਂ ਹੀ ਇਹਨਾਂ ਅਵਸਥਾਵਾਂ ਦਾ ਬਿਆਨ ਕਰਨਾ ਬਹੁਤ ਔਖਾ ਹੈ ਸਾਧ ਸੰਗਤ ਇਹ ਪੰਜ ਖੰਡ ਜਿਹੜੇ ਵਰਨਨ ਕੀਤੇ ਹਨ ਇੱਥੇ ਮਨੁੱਖ ਆਪਣੇ ਸਰੀਰ ਕਰਕੇ ਨਹੀਂ ਜਾ ਸਕਦਾ ਆਪਣੇ ਸੁਰਤ ਕਰਕੇ ਇਸ ਗਿਆਨ ਨੂੰ ਅਨੁਭਵ ਕਰਦਾ ਹੈ ਜਿੱਥੇ ਕਿ ਸਾਰਾ ਕੁਝ ਜੋ ਗੁਰੂ ਸਾਹਿਬ ਨੇ ਦੱਸਿਆ ਹੈ ਇੱਕ ਗਿਆਨ ਦਾ ਅਨੁਭਵ ਹੈ ਜਿਹੜੇ ਕਿ ਗਿਆਨਵਾਨ ਸੋਝਵਾਨ ਜਿਹੜੇ ਸਿਮਨਨ ਕਰਨ ਵਾਲੇ ਪ੍ਰਾਣੇ ਉਹਨਾਂ ਦੇ ਅੰਦਰ ਇਹ ਗਿਆਨ ਪ੍ਰਗਟ ਹੁੰਦਾ ਵੀ ਕਿੱਥੇ ਕੀ ਹੁੰਦਾ ਆਪਾਂ ਪਈਏ ਵੀ ਕਿੱਥੇ ਕੀ ਹੁੰਦਾ ਉੱਥੇ ਜਾ ਕੇ ਸਾਰਾ ਕੁਝ ਹੁੰਦਾ ਜਿੱਥੇ ਤੇ ਮਨ ਦੀ ਅਵਸਥਾ ਪਹੁੰਚਦੀ ਹੈ ਇਹਨਾਂ ਪੰਜ ਖੰਡਾਂ ਦਾ ਵਰਨਣ ਸਤਿਗੁਰਾਂ ਨੇ ਕੀਤਾ ਸੱਚ ਖੰਡ ਜਿਹੜਾ ਉੱਥੇ ਪਰਮੇਸ਼ਰ ਆਪ ਰਹਿੰਦੇ ਨੇ ਭੋਲਾ ਚੁਕਾਂ ਦੇ ਸਿਮਾ ਪਤੇ ਗਿ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ